ਜੀ ਅੱਜ ਮੈਂ ਖੁਦ ਆਪਣੇ ਡਿਪਾਰਟਮੈਂਟ ਦੇ ਨਾਲ ਸਾਡੇ ਇੱਥੋਂ ਦੇ ਐਮਐਲਏ ਸਹਿਬਾਨ ਕੁਲਜੀਤ ਰੰਧਾਵਾ ਜੀ ਤੇ ਸਾਡੇ ਡੀਸੀ ਮੈਡਮ ਤੇ ਪੂਰੇ ਸਾਡੇ ਐਸਐਸ ਤੇ ਡਾਇਰੈਕਟਰ ਸਾਹਿਬ ਪੂਰੀ ਲੋਕਲ ਗਵਰਨਮੈਂਟ ਦੀ ਡਿਪਾਰਟਮੈਂਟਲ ਟੀਮ ਦੇ ਨਾਲ ਅਸੀਂ ਅੱਜ ਡੇਰਾ ਬੱਸੀ ਹਲਕੇ 'ਚ ਤੇ ਡੇਰਾ ਬੱਸੀ ਕਮੇਟੀ 'ਚ ਅਸੀਂ ਪਹੁੰਚੇ ਆ ਕਿ ਸਾਨੂੰ ਕਾਫੀ ਢੇਰ ਤੋਂ ਕਾਫੀ ਸਮੇਂ ਤੋਂ ਸ਼ਿਕਾਇਤ ਆ ਰਹੀ ਸੀ ਸਫਾਈ ਦੀ ਸੀ ਕਿਤੇ ਜਗ੍ਹਾ ਸੀਵਰੇਜ ਦੀ ਕਲੌਕਿੰਗ ਸੀ ਬਲੌਕਿੰਗ ਸੀਗੀ ਤੇ ਅੱਜ ਮੈਂ ਖੁਦ ਗਰਾਉਂਡ ਤੇ ਅਸੀਂ ਉਤਰੇ ਆ ਤੇ ਦੇਖਿਆ ਤੇ ਮਤਲਬ ਕਿ ਵਾਕਈ ਜੋ ਕੰਪਲੇਂਟਾਂ ਆ ਰਹੀਆਂ ਸੀ ਉਹਦੇ ਚ ਕਾਫੀ ਕਾਫੀ ਹੱਦ ਤੱਕ ਸੱਚਾਈ ਸੀ ਤੇ ਮੈਂ ਪੂਰਾ ਇਹਨਾਂ ਨੂੰ ਪ੍ਰਸ਼ਾਸਨ ਨੂੰ ਜਿਹੜੇ ਆਪਣਾ ਮੈਚ ਮੈਗਨ ਨੂੰ ਮੈਂ ਇਹੀ ਸਖਤੀ ਨਾਲ ਨਿਰਦੇਸ਼ ਦਿੱਤੇ ਕਿ ਜਿਹੜੀ ਵੀ ਅਸੀਂ ਪ੍ਰੋਬਲਮ ਅੱਜ ਦੇਖੀ ਹੈ ਸਫਾਈ ਦੀ ਹੋਵੇ ਜਾਂ ਲਿਫਟਿੰਗ ਦੀ ਹੋਵੇ ਜਾਂ ਬੱਸ ਸਟੈਂਡ ਦੇ ਪਿੱਛੇ ਦਾ ਉਹ ਸੈਕੰਡਰੀ ਜਿਹੜਾ ਡੰਪ ਪੁਆਇੰਟ ਬਣਿਆ ਹੈਗਾ ਉਹਦੀ ਤੇ ਹੁਣ ਅਸੀਂ ਆਪਾਂ ਇਸ ਵਾਰਟ ਚ ਅਸੀਂ ਪਹੁੰਚੇ ਆ ਵਾਰਡ ਨੰਬਰ ਸਾਰਾ ਸਾਰਾ ਵਰਡ ਨੰਬਰ ਚ ਅਸੀਂ ਆਏ ਆ ਤੇ ਇੱਥੇ ਵੀ ਬੀਬੀਆਂ ਭੈਣਾ ਉੱਥੇ ਸਾਨੂੰ ਮਿਲੀਆਂ ਕਿ ਦੇ ਕਾਫੀ ਦਿਨ ਉਰਥ ਤੇ ਸੀਵਰ ਦੀ ਪ੍ਰੋਬਲਮ ਹੈਗੀ ਤੇ ਮੈਂ ਇਹੀ ਕਹੂੰਗਾ ਕਿ ਆਪਣੇ ਪ੍ਰਸ਼ਾਸਨ ਨੂੰ ਜਾਂ ਤਾਂ ਇੱਥੇ ਗੰਦਗੀ ਰਹੂਗੀ ਜਾਂ ਜੇ ਤੁਸੀਂ ਇਹਨੂੰ ਬੰਦਿਆਂ ਤਰ੍ਹਾਂ ਤਰੀਕੇ ਨਾਲ ਇਹਨੂੰ ਚੰਗਾ ਸਾਫ਼ ਕਰਕੇ ਇਹਨੂੰ ਆਪਾਂ ਦਾ ਹੱਲ ਆਪਾਂ ਪੱਕਾ ਹੱਲ ਕਰੀਏ ਮੇਰੇ ਸਟ੍ਰਿਕਲੀ ਇਨਸਟ੍ਰਕਸ਼ਨਸ ਹੈਗੀਆਂ ਕਿ ਅਸੀਂ ਇਹਨੂੰ ਆਪਾਂ ਜੇ ਅੱਜ ਦੇ ਸਮੇਂ 'ਚ ਅਸੀਂ ਸਾਫ਼ ਪਾਣੀ ਸਾਫ ਜਗਾ ਅਸੀਂ ਸੀਵਰੇਸ ਨਹੀਂ ਦੇ ਸਕਦੇ ਤਾਂ ਫਿਰ ਸਾਡਾ ਇੱਥੇ ਕੋਈ ਫਾਇਦਾ ਨਹੀਂ ਸੋ ਬਿਲਕੁਲ ਸਟ੍ਰਿਕਟ ਇਨਸਟਰਕਸ਼ਨਸ ਹੈ ਡਿਪਾਰਟਮੈਂਟ ਨੂੰ ਕਿ ਇਹ ਦੁਆਰਾ ਮੈਂ ਵਿਜ਼ਿਟ ਕਰੂੰਗਾ ਤਕਰੀਬਨ 15 ਦਿਨ ਬਾਅਦ ਅਸੀਂ ਇਹਨੂੰ ਪੂਰਾ ਸਹੀਦਰੋਸਤ ਅਸੀਂ ਚਾਹਦੇ ਆ ਸੋ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਦੇ ਵਿੱਚ ਹੋਰੀ ਫਿਰ ਮੈਂ ਧੰਨਵਾਦ ਕਰਦਾ ਪਰ ਇਹ ਹੈ ਕਿ ਇਹਨੂੰ ਆਪਾਂ ਸਹੀ ਕਰੀਏ ਆਪਾਂ ਸੀ ਮੈਡਮ ਤੁਸੀਂ ਜਸਟ ਹੈਵ ਅ ਲੁੱਕ ਤੇ ਜ਼ਰੂਰ ਇਹ ਲੋ ਜੀ ਧੰਨਵਾਦ ਜੀ